ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਫਰੀਦਾ ਰੁੱਤ ਫੇਰੀ ਵਣ ਕੰਬਿਆ, ਪੱਤ ਝੜੇ ਝੜ ਪਾਹੇ। ਚਾਰੇ ਕੁੰਡਾਂ ਢੂੰਡੀਆਂ, ਰੈਨ ਕੀ ਥਾਉ ਨਾਹੀ। ਫਰੀਦਾ ਦੋਹ ਦੀਵੇ ਬਲੰਦਿਆਂ, ਮਲਕ ਬੈਠਾ ਆਏ। ਗੜ੍ਹ ਲੀਤਾ ਘਟ ਲੁੱਟਿਆ, ਦੀਵੜੇ ਗਿਆ ਬੁਝਾਏ। ਫਰੀਦਾ ਕਿੱਥੇ ਤੈਂਡੇ ਮਾਪਿਆਂ, ਜਿਨੀ ਤੂੰ ਜਣਿਓ ਹੈ। ਤੈਂ ਪਾਸੋਂ ਹੋਏ ਲੱਦ ਗਏ, ਤੂੰ ਅਜੇ ਨਾ ਪਤੀ ਨੇ। ਆਵਣ ਜਾਣ ਇੱਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਸਫਲ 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 ਭਈ ਯਾਤਰਾ, ਆਵਣ ਜਾਣ ਰਹੇ ਮਿਲ ਸਾਧਾ।
ਮੈਂ ਕਿਹਾ ਤਬਲਾ ਦੇ ਦਿਓ।
ਆਪਾਂ ਜੋ ਸਰਦਾਰ ਅਜੀਤ ਸਿੰਘ ਜੀ ਦੇ ਨਮਿਤ ਉਹਨਾਂ ਦੇ ਗ੍ਰਹਿ ਦੇ ਵਿਖੇ ਅੰਤਮ ਅਰਦਾਸ ਦੇ ਵਿੱਚ ਜੁੜ ਬੈਠੇ ਹਾਂ ਜੀ। ਆਓ, ਜਿੰਨਿਆਂ ਨੇ ਵੀ, ਮੈਂ ਬਾਹਰ ਵੀ ਸੰਗਤਾਂ ਨੂੰ ਬੇਨਤੀ ਕਰਾਂਗਾ, ਜਿਨ੍ਹਾਂ ਨੇ ਜਲ ਪਾਣੀ ਛਕ ਲਿਆ ਹੈ, ਉਹ ਬੈਠਣ ਦਾ ਯਤਨ ਕਰਨ ਜੀ। ਤੇ ਆਪਾਂ ਜਿਹੜਾ ਹੈ ਬਾਅਦ ਵਿੱਚ ਸਮਾਪਤੀ ਤੋਂ ਬਾਅਦ ਸਾਰੇ ਪਰਿਵਾਰ ਦੇ ਨਾਲ ਆਪ ਸਭ ਨੇ ਮਿਲ ਗਿਲ ਲੈਣਾ ਜੀ। ਆਪ ਗੁਰੂ ਦੀਆਂ ਗੁਰਮਤਿ ਵਿਚਾਰਾਂ ਦੇ ਨਾਲ ਜੁੜਨ ਦਾ ਯਤਨ ਕਰਿਓ ਜੀ। ਆਓ ਸਭ ਤੋਂ ਪਹਿਲਾਂ ਗੁਰੂ ਫਤਿਹ ਦੇ ਨਾਲ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕੁਦਰਤ ਦਾ ਨਿਯਮ ਹੈ।
ਜਿਹੜਾ ਵੀ ਸੰਸਾਰ ਦੇ ਅੰਦਰ ਆਇਆ, ਉਹਨੇ ਜਾਣਾ ਜ਼ਰੂਰ ਹੈ। ਜਨਮੰਗ ਤਾਂ ਮਰਨੰਗ, ਬਾਣੀ ਦੇ ਬਚਨ ਨੇ, ਜੇ ਜਨਮ ਹੈ ਤੇ ਜਨਮ ਦੇ ਮਗਰ ਮੌਤ ਖੜੀ ਹੈ। ਜਿਸ ਤਰ੍ਹਾਂ ਵੇਖੋ ਨਾ, ਦਿਨ ਹੈ ਤੇ ਦਿਨ ਦੇ ਮਗਰ ਰਾਤ ਖੜੀ ਹੈ, ਗਰਮੀ ਹੈ, ਗਰਮੀ ਦੇ ਮਗਰ ਸਰਦੀ ਦੀ ਰੁੱਤ ਖੜੀ ਹੈ, ਸੁੱਖ ਹੈ, ਸੁੱਖ ਦੇ ਮਗਰ ਦੁੱਖ ਖੜਾ ਹੈ। ਇਸੇ ਤਰ੍ਹਾਂ ਹੀ ਗੁਰਬਾਣੀ ਸਾਨੂੰ ਦ੍ਰਿੜ ਕਰਵਾਉਂਦੀ, ਕਹਿੰਦੇ ਜਨਮ ਹੈ ਤੇ ਮੌਤ ਵੀ ਹੈ। ਮੈਂ ਤੇ ਉਹਦੇ ਦੇਖ ਕੇ ਦੇਖਦਾ ਪਿਆ ਸੀ, ਮੈਂ ਕਿਹਾ ਕਿਸੇ ਦਿਨ ਸਾਡੀ ਵੀ ਤਸਵੀਰ ਇਸ ਤਰ੍ਹਾਂ ਹੀ ਲੱਗੀ ਹੋਣੀ ਹੈ। ਤੇ ਅਟਲ ਸਚਾਈਆਂ ਨੇ ਜੀ। ਜੇ ਕਹਿ ਦਈਏ ਵੀ ਅਸੀਂ ਇਹਨਾਂ ਦੇ ਭੋਗ ਤੇ ਆਏ ਹਾਂ ਜੀ ਬਸ, ਤੇ ਖਿਮਾ ਕਰਿਓ, ਆਪਣਾ ਵੀ ਨਾਲ ਯਾਦ ਰੱਖੀਏ ਵੀ ਵਾਰੀ ਆਪੋ ਆਪਣੀ, ਕੋਇ ਨਾ ਬੰਧੇ ਧੀਰ। ਇਹ ਤੇ ਆਪੋ ਆਪਣੀ ਵਾਰੀ ਸਭ ਨੇ, ਜਿੰਨੀ ਜਿੰਨੀ ਕਿਸੇ ਦੀ ਆਰਜਾ ਲਿਖੀ ਹੈ, ਓਨੀ ਓਨੀ ਹੀ ਸਭ ਨੇ ਭੋਗ ਕੇ ਤੁਰਦੇ ਜਾਣਾ ਜੀ। ਮੈਂ ਸਰਦਾਰ ਅਜੀਤ ਸਿੰਘ ਦੇ ਨਿਮਿਤ ਕੋਈ ਗੁਰਮਤਿ ਕਥਾ ਵਿਚਾਰਾਂ ਕਰਨ ਆਇਆ, ਮੇਰੇ ਨਿਮਿਤ ਹੋਰ ਕਿਸੇ ਨੇ ਕਰ ਜਾਣੀ ਹੈ ਜੀ, ਹੋਰ ਕਿਸੇ ਨੇ ਕੀਰਤਨ ਕਰ ਜਾਣਾ, ਹੋਰ ਕਿਸੇ ਨੇ ਪਾਠ ਕਰ ਜਾਣਾ ਹੈ, ਕਥਾ ਕਰ ਜਾਣੀ ਹੈ। ਗੁਰਬਾਣੀ ਦ੍ਰਿੜ ਕਰਵਾਉਂਦੀ ਹੈ ਸਾਨੂੰ, ਕਹਿੰਦੇ ਭਲਿਆ ਜਨਮੰਗ ਤਾਂ ਮਰਨੰਗ, ਜੇ ਜਨਮ ਹੈ ਤੇ ਜਨਮ ਦੇ ਮਗਰ ਮੌਤ ਜ਼ਰੂਰ ਖੜੀ ਹੈ। ਹਰਖੰਗ ਤਾਂ ਸੋਗੰਗ, ਜੇ ਖੁਸ਼ੀ ਹੈ ਤੇ ਖੁਸ਼ੀ ਦੇ ਮਗਰ ਗਮੀ ਖੜੀ ਹੈ। ਦੇਖੋ ਨਾ, ਇਸ ਪਰਿਵਾਰ ਦੇ ਅੰਦਰ ਕਦੀ ਖੁਸ਼ੀਆਂ ਵੀ ਸੀ, ਅੱਜ ਮੌਤ ਦੇ ਸਨਾਟੇ ਕਰਕੇ ਅੱਜ ਗਮ ਹੈ ਜੀ। ਹਰਖੰਗ ਤਾਂ ਸੋਗੰਗ, ਭੋਗੰਗ ਤਾਂ ਰੋਗੰਗ। ਕਹਿੰਦੇ ਜੇ ਕੋਈ ਭੋਗ ਪਦਾਰਥਾਂ ਦੇ ਅਸੀਂ ਛਕੇ ਨੇ ਤੇ ਉਹਨਾਂ ਦੇ ਮਗਰ ਰੋਗ ਵੀ ਖੜੇ ਨੇ, ਕਿਉਂਕਿ ਜਿੰਨੇ ਭੋਗਾਂ ਦੇ ਵਿੱਚ ਪਵਾਂਗੇ ਰੋਗ ਵੀ ਮਗਰ ਹੀ ਨੇ। ਤੇ ਬਿਲਕੁਲ ਜੀ ਗੁਰਬਾਣੀ ਸਾਨੂੰ ਜੇ ਦ੍ਰਿੜ ਕਰਵਾਉਂਦੀ ਹੈ ਨਾ, ਕਹਿੰਦੇ ਭਲਿਆ ਇਹ ਤੇ ਅਟਲ ਸਚਾਈਆਂ ਹੀ, ਇੱਥੇ ਰਾਮ ਗਇਓ, ਰਾਵਣ ਗਇਓ, ਜਾਂ ਕੋ ਬੋ ਪਰਵਾਰ। ਰਾਮ ਜੀ, ਰਾਵਣ ਜੀ ਵਰਗੇ ਵੀ ਇੱਥੇ ਨਹੀਂ ਰਹੇ, ਉਹ ਵੀ ਆਏ ਤੇ ਉਹ ਵੀ ਚਲੇ ਗਏ। ਪਤਾ ਨਹੀਂ ਜਿਸ ਆਸਨ ਹਮ ਬੈਠੇ ਕੇਤੇ ਬੈਸ ਗਿਆ, ਜਿੱਥੇ ਅੱਜ ਅਸੀਂ ਬੈਠੇ ਹੋਏ, ਪਤਾ ਨਹੀਂ ਕਿੰਨੇ ਕਿੰਨੇ ਆ ਕੇ ਬਹਿ ਕੇ ਚਲੇ ਗਏ ਜੀ, ਕਿੰਨੇ ਕਿੰਨੇ ਆ ਕੇ ਚਲੇ ਗਏ। ਫਿਰ ਸਾਨੂੰ ਕਰਨਾ ਕੀ ਚਾਹੀਦਾ ਹੈ ਜੀ? ਇਹ ਤੇ ਅਟਲ ਸਚਾਈਆਂ ਨੇ। ਆਵਣ ਜਾਣ ਇੱਕ ਖੇਲ ਬਣਾਇਆ ਪਰਮਾਤਮਾ, ਗੁਰਬਾਣੀ ਕਹਿੰਦੀ ਇੱਕ ਖੇਡ ਹੈ ਇਹ ਤੇ। ਆਵਣ ਜਾਣ ਇੱਕ ਖੇਲ ਬਣਾਇਆ। ਤੇ ਜਿਹਨੂੰ ਆਪਾਂ ਰੋਜ਼ਾਨਾ ਵੀ ਪੜ੍ਹਦੇ ਹਾਂ, ਦਿਵਸ ਰਾਤ ਦੋਇ ਦਾਈ ਦਾਇਆ ਖੇਲੇ ਸਗਲ ਜਗਤ। ਸਾਰਾ ਹੀ ਜਗਤ ਦਿਨ ਰਾਤ ਦੀ ਖੇਡ ਦੇ ਵਿੱਚ ਪਰਚਿਆ ਪਿਆ ਜੀ। ਦਿਨੇ ਵੇਖ ਲਓ, ਸਾਰੇ ਹੀ ਕੰਮ ਕਾਰ ਕਰਦੇ ਆ, ਰਾਤ ਨੂੰ ਸੌਣ ਦੇ ਵਿੱਚ। ਦਿਵਸ ਰਾਤ ਦੋਇ ਦਾਈ ਦਾਇਆ ਖੇਲੇ ਸਗਲ ਜਗਤ। ਸਾਰਾ ਹੀ ਜਗਤ ਵੇਖ ਲਓ ਜੀ ਖੇਡਦਾ ਪਿਆ।
ਤੇ ਇਸੇ ਤਰ੍ਹਾਂ ਦਾਤਾ ਜੀ ਸਾਨੂੰ ਜੋ ਦ੍ਰਿੜ ਕਰਵਾਉਂਦੇ ਨੇ, ਕਹਿੰਦੇ ਭਲਿਆ ਇਹ ਤੇ ਪਰਮਾਤਮਾ ਨੇ ਇੱਕ ਖੇਡ ਰਚੀ ਹੈ। ਗੁਰਬਾਣੀ ਪਤਾ ਸਾਨੂੰ ਕੀ ਦ੍ਰਿੜ ਕਰਵਾਉਂਦੀ ਜੀ? ਕਹਿੰਦੇ ਇਹ ਤੇ ਅਟਲ ਸਚਾਈਆਂ ਨੇ। ਨਾਲ ਹੀ ਕਹਿ ਦਿੱਤਾ, ਕਹਿੰਦੇ ਭਲਿਆ ਰੋਜ਼ਾਨਾ ਇੱਕ ਚੀਜ਼ ਵੱਲ ਸਾਡਾ ਧਿਆਨ ਨਹੀਂ ਜਾਂਦਾ ਜੀ, ਉਹ ਪਤਾ ਕੀ ਹੈ ਜੀ? ਸਾਡੀ ਉਮਰ ਘਟਦੀ ਜਾ ਰਹੀ ਸਭ ਦੀ। ਅਸੀਂ ਜਨਮ ਦਿਨ ਮਨਾਈ ਜਾਂਦੇ ਆ, ਕਹੀ ਜਾਂਦੇ ਮੇਰਾ ਇੰਨੇ ਸਾਲਾਂ ਦਾ ਮੈਂ ਹੋ ਗਿਆ ਜੀ, ਪਰ ਗੁਰਬਾਣੀ ਪਤਾ ਕੀ ਕਹਿ ਰਹੀ ਹੈ? ਅਉਧ ਘਟੇ ਦਿਨਸ ਰੈਣਾ ਰੇ, ਮਨ ਗੁਰ ਮਿਲ ਕਾਜ ਸਵਾਰੇ। ਕਹਿੰਦੇ ਭਲਿਆ ਤੂੰ ਆਪਣੇ ਕਾਰਜ ਨੂੰ ਸਵਾਰ ਲੈ, ਤੇਰਾ ਦਿਨ ਰਾਤ ਕਰਕੇ ਤੇਰੀ ਉਮਰ ਘਟਦੀ ਜਾ ਰਹੀ ਹੈ, ਤੇਰੀ ਉਮਰ ਘਟਦੀ ਜਾ ਰਹੀ ਹੈ। ਤੇ ਖਿਮਾ ਕਰਿਓ ਜੀ, ਇੱਕ ਵਾਰ ਕਿਸੇ ਨੇ ਪੁੱਛਣਾ ਕੀਤਾ, ਕਹਿੰਦੇ ਕਿਸੇ ਦਾ ਪਰਿਵਾਰਕ ਮੈਂਬਰ ਗਿਆ, ਉਹ ਮਾਂ ਕਹਿੰਦੀ ਮੈਂ ਜਿਹੜਾ ਆ, ਮੇਰਾ ਇਕਲੌਤਾ ਹੀ ਬੇਟਾ ਸੀ, ਚਲਾ ਗਿਆ। ਤੇ ਕਿਸੇ ਮਹਾਤਮਾ ਦੇ ਕੋਲ ਗਈ। ਕਈਆਂ ਨੇ ਇਹਦਾ ਜ਼ਿਕਰ ਕੀਤਾ ਮਹਾਤਮਾ ਬੁੱਧ ਦਾ। ਕਹਿੰਦੇ ਜਦੋਂ ਉਹਦੇ ਕੋਲ ਗਈ ਤੇ ਕਹਿੰਦੀ ਜੀ ਮੇਰਾ ਇਹ ਬੱਚਾ ਜਿਹੜਾ ਜੀ ਜਿੰਦਿਆਂ ਕਰੋ, ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ, ਇਸ ਬੱਚੇ ਨੂੰ ਜਿੰਦਿਆਂ ਕਰੋ ਜਿਸ ਤਰ੍ਹਾਂ ਵੀ ਤੁਸੀਂ ਕਰ ਸਕਦੇ ਜੇ। ਤੇ ਹੁਣ ਉਹਨਾਂ ਨੇ ਸਮਝਾਵਣ ਦੇ ਲਈ ਪਤਾ ਕੀ ਕੀਤਾ? ਕਹਿੰਦੇ ਜਾ ਬੀਬੀ, ਤੇਰਾ ਬੱਚਾ ਜਿੰਦਾ ਹੋ ਜਾਏਗਾ, ਇੱਕ ਕੰਮ ਕਰ, ਸਾਰੇ ਨਗਰ ਦੇ ਵਿੱਚੋਂ ਉਸ ਘਰ ਦੇ ਵਿੱਚੋਂ ਚਾਵਲ ਲੈ ਕੇ ਆ ਜਿਹਦੇ ਘਰ ਦੇ ਵਿੱਚ ਕਦੀ ਮੌਤ ਨਾ ਹੋਈ ਹੋਵੇ। ਦਰਵਾਜ਼ੇ ਖੜਕਾਉਂਦੀ ਗਈ, ਖੜਕਾਉਂਦੀ ਗਈ, ਹਰ ਕਿਸੇ ਨੇ ਕਹਿਣਾ ਕੀਤਾ। ਕਹਿੰਦੇ ਕਿਸੇ ਨੇ ਕਿਹਾ ਮੇਰਾ ਪਤੀ ਚਲਾ ਗਿਆ, ਕਿਸੇ ਨੇ ਕਿਹਾ ਮੇਰਾ ਮਾਤਾ ਗਿਆ, ਮਾਂ ਗਈ ਹੈ, ਕਿਸੇ ਨੇ ਪਿਤਾ, ਕਿਸੇ ਨੇ ਬੱਚਾ, ਕਿਸੇ ਨੇ ਕੁਝ। ਜਦੋਂ ਸਾਰਿਆਂ ਨੇ ਘੁੰਮ ਕੇ ਫਿਰ ਕੇ ਵਾਪਸ ਆਈ ਨਾ, ਤੇ ਕਹਿੰਦੀ ਨਹੀਂ ਜੀ, ਮੈਨੂੰ ਸਮਝ ਲੱਗ ਗਈ ਹੈ। ਇੱਥੇ ਬੜੇ ਬੜੇ ਹਰ ਘਰ ਦੇ ਵਿੱਚ ਮੌਤ ਦਾ ਸੱਦਾ ਪੈਂਦਾ। ਖਿਮਾ ਕਰਿਓ, ਰੋਜ਼ਾਨਾ ਸੌਣ ਵੇਲੇ ਸਾਨੂੰ ਬਾਣੀ ਕਿਹਾ ਜਾਂਦਾ ਜੀ ਸੋਹਿਲਾ ਸਾਹਿਬ ਦਾ ਪਾਠ ਕਰਿਆ ਕਰੋ, ਤੇ ਉਹਦੇ ਵਿੱਚ ਰੋਜ਼ਾਨਾ ਸੌਣ ਵੇਲੇ ਇੱਕ ਸਾਨੂੰ ਗੱਲ ਦ੍ਰਿੜ ਕਰਵਾਈ ਜਾਂਦੀ ਹੈ, ਮੌਤ ਇੱਕ ਲੰਮੀ ਨੀਂਦ ਹੈ, ਜਿਹਦੇ ਤੋਂ ਇਹਨਾਂ ਭਾਈ ਸਾਹਿਬ ਜੀ ਨੇ ਹੁਣ ਨਹੀਂ ਆਉਣਾ ਕਦੇ। ਇਹ ਮੌਤ ਇੱਕ ਲੰਮੀ ਨੀਂਦ ਹੈ, ਤੇ ਜਿਹੜੀ ਰੋਜ਼ਾਨਾ ਅਸੀਂ ਸੌਂਦੇ ਆ, ਨੀਂਦ ਇੱਕ ਛੋਟੀ ਮੌਤ ਹੈ, ਕਿਉਂਕਿ ਸਵੇਰ ਵੇਲੇ ਉੱਠ ਪੈਂਦੇ ਆ ਅਸੀਂ। ਕਿਉਂਕਿ ਵੇਖੋ, ਆਮ ਆਪਾਂ ਕਹਿੰਦੇ ਨਾ, ਸੁੱਤਾ ਬੰਦਾ ਤੇ ਮਰਿਆ ਬੰਦਾ ਇੱਕ ਬਰਾਬਰ ਜੀ, ਸੁੱਤਾ ਬੰਦਾ ਤੇ ਮਰਿਆ ਬੰਦਾ ਇੱਕ ਬਰਾਬਰ ਜੀ। ਤੇ ਬਿਲਕੁਲ ਜੀ, ਇਸੇ ਤਰ੍ਹਾਂ ਹੀ ਵਿਦਵਾਨਾਂ ਨੇ ਕਹਿਤਾ, ਕਹਿੰਦੇ ਮੌਤ ਇੱਕ ਲੰਮੀ ਨੀਂਦ ਹੈ, ਨੀਂਦ ਇੱਕ ਛੋਟੀ ਮੌਤ ਹੈ। ਨੀਂਦ ਇੱਕ ਛੋਟੀ ਮੌਤ ਹੈ, ਇਹਦੇ ਤੋਂ ਤੇ ਫਿਰ ਅਸੀਂ ਉੱਠ ਪੈਣਾ ਆ।
ਤੇ ਬਿਲਕੁਲ ਦਾਤਾ ਜੀ ਰੋਜ਼ਾਨਾ ਸੋਹਿਲਾ ਸਾਹਿਬ ਦੀ ਬਾਣੀ ਵਿੱਚ ਪੜ੍ਹਾਉਂਦੇ ਨੇ ਸਾਨੂੰ, ਕਹਿੰਦੇ ਘਰ ਘਰ ਇਹੋ ਪਹੁੰਚਾ, ਸੱਦੜੇ ਨਿਤ ਪਵਨ। ਕਹਿੰਦੇ ਹਰ ਘਰ ਦੇ ਵਿੱਚ ਮੌਤ ਰੂਪੀ ਸੱਦੇ ਪੈ ਰਹੇ ਨੇ ਤੇ ਪੈਣੇ ਨੇ। ਜਿੱਥੇ ਜੇ ਜਨਮ ਹੋਣੇ ਨੇ ਤੇ ਮੌਤ ਵੀ ਮਗਰ ਜ਼ਰੂਰ ਹੋਣੀ ਹੈ। ਘਰ ਘਰ ਇਹੋ ਪਹੁੰਚਾ, ਸੱਦੜੇ ਨਿਤ ਪਵਨ, ਸੱਦਣ ਹਾਰਾ ਸਿਮਰੀਏ, ਨਾਨਕ ਸੇ ਦੇ ਆਵਨ। ਕਹਿੰਦੇ ਫਿਰ ਕੀ ਕਰਨਾ ਚਾਹੀਦਾ? ਕਹਿੰਦੇ ਜਿਹੜੇ ਸੱਦੇ ਪਾਉਂਦਾ ਨਾ, ਉਹਨੂੰ ਯਾਦ ਜ਼ਰੂਰ ਕਰਿਆ ਕਰੀਏ, ਕਿਉਂਕਿ ਸਾਡਾ ਵੀ ਪਤਾ ਨਹੀਂ ਨਾ ਦਿਨ ਕਿਹੜੇ ਵੇਲੇ ਆ ਜਾਣਾ ਜੀ। ਖਿਮਾ ਕਰੋ, ਸਾਡੇ ਚੋਂ ਕੋਈ ਵੀ ਦੱਸ ਸਕਦਾ ਜੀ ਵੀ ਮੇਰੇ ਕੋਲ ਇੰਨਾ ਸਮਾਂ ਅਜੇ ਬਾਕੀ ਪਿਆ ਆ? ਗੁਰੂ ਨਾਨਕ ਦੇਵ ਜੀ ਨੇ ਵੇਖੋ ਇਸ ਨੂੰ ਇੱਕ ਰਹੱਸ ਰਹਿਣ ਦਿੱਤਾ ਹੈ, ਰਹੱਸ। ਉਹਨਾਂ ਨੂੰ ਜਦੋਂ ਪੁੱਛਿਆ ਗਿਆ ਨਾ, ਕਿਸੇ ਨੇ ਪੁੱਛਿਆ ਸੀ, ਦਾਤਾ ਕਿੰਨੀ ਕੁ ਉਮਰ ਅਜੇ ਬਾਕੀ ਹੈ, ਕਿੰਨਾ ਕੁ ਸਮਾਂ ਬਾਕੀ ਹੈ? ਵੇਖੋ ਜੇ ਉਹਨਾਂ ਨੂੰ ਪਹਿਲਾਂ ਪਤਾ ਸੀ ਤੇ ਭਾਈ ਲਹਿਣਾ ਜੀ ਨੂੰ ਗੁਰਤਾ ਗੱਦੀ ਦੇ ਦਿੱਤੀ ਨਾ ਪਹਿਲਾਂ ਹੀ। ਪਰ ਵੇਖੋ ਉਹਨਾਂ ਨੇ ਵੀ ਜਦੋਂ ਇਹਦੇ ਬਾਰੇ ਦੱਸਣ ਦਾ ਯਤਨ ਦੱਸਿਆ ਨਾ, ਤੇ ਪਤਾ ਕੀ ਕਿਹਾ? ਕਹਿੰਦੇ ਹਮ ਆਦਮੀ ਹਾਂ ਇੱਕ ਦਮੀ। ਕਹਿੰਦੇ ਦਮ ਆ ਰਿਹਾ ਜੇ ਤੇ ਆਦਮੀ ਆ। ਹਮ ਆਦਮੀ ਹਾਂ ਇੱਕ ਦਮੀ, ਮੋਹਲਤ ਮੋਹਤ ਨਾ ਜਾਣਾ। ਕਿੰਨਾ ਮੋਹਲਤ ਸਮਾਂ ਬਾਕੀ ਹੈ, ਕਹਿੰਦੇ ਕੋਈ ਨਹੀਂ ਦੱਸ ਸਕਦਾ। ਨਾਨਕ ਬਿਨਵੈ ਤਿਸੇ ਸਰੇਵੋ, ਜਾ ਕੇ ਜੀ ਪ੍ਰਾਣਾ। ਕਹਿੰਦੇ ਉਹਨੂੰ ਯਾਦ ਕਰਿਆ ਕਰੀਏ ਜਿਹਨੇ ਪੈਦਾ ਕੀਤਾ ਹੈ ਭਲਿਓ, ਜਿਹਨੇ ਪੈਦਾ ਕੀਤਾ ਹੈ। ਤੇ ਜਿਤਨਾ ਪ੍ਰਸ਼ਾਦ ਵੇਖੋ ਜਦੋਂ ਵਰਤਾਇਆ ਜਾਂਦਾ ਨਾ, ਸਾਰਿਆਂ ਨੂੰ ਦਿੱਤਾ ਜਾਂਦਾ ਜੀ, ਭਾਵੇਂ ਕਿਣਕਾ ਮਾਤਰ ਥੋੜਾ ਥੋੜਾ ਦਿੱਤਾ ਜਾਵੇ। ਇਸੇ ਤਰ੍ਹਾਂ ਹੀ ਪਰਮਾਤਮਾ ਮੌਤ ਰੂਪੀ ਪ੍ਰਸ਼ਾਦ ਸਾਰਿਆਂ ਨੂੰ ਦਿੰਦਾ ਹੈ। ਮੌਤ ਰੂਪੀ ਪ੍ਰਸ਼ਾਦ ਸਭ ਨੂੰ ਮਿਲਣਾ ਆ, ਭਾਵੇਂ ਜਿਹੜਾ ਜਿਹੜੇ ਮਰਜ਼ੀ ਧਰਮ ਨੂੰ ਮੰਨਦਾ ਹੋਵੇ, ਮੌਤ ਰੂਪੀ ਪ੍ਰਸ਼ਾਦ ਮਿਲਣਾ ਹੀ ਮਿਲਣਾ ਆ। ਤੇ ਬਾਣੀ ਨੇ ਇਹ ਵੀ ਸਪਸ਼ਟ ਕਰ ਦਿੱਤਾ, ਕਹਿੰਦੇ ਇੱਕ ਦੱਜੇ, ਕਈਆਂ ਨੇ ਸੰਸਕਾਰ ਕਰ ਦਿੱਤੇ, ਇੱਕ ਦੱਬੀਏ, ਕਈਆਂ ਨੇ ਦਫਨਾ ਦਿੱਤਾ, ਮੁਸਲਮਾਨ ਵੀਰਾਂ ਨੇ, ਈਸਾਈ ਵੀਰਾਂ ਨੇ। ਇੱਕ ਦੱਜੇ ਇੱਕ ਦੱਬੀਏ, ਇਕਣਾ ਕੁੱਤੇ ਖਾਏ। ਕਈ ਲਵਾਰਸ ਲਾਸ਼ਾਂ ਨੂੰ ਕੁੱਤੇ ਆਦਿਕ ਜਾਂ ਜਾਨਵਰ ਆਦਿਕ ਖਾ ਜਾਂਦੇ ਨੇ। ਇੱਕ ਦੱਜੇ ਇੱਕ ਦੱਬੀਏ, ਇਕਣਾ ਕੁੱਤੇ ਖਾਏ, ਇੱਕ ਪਾਣੀ ਵਿੱਚ ਉਸੱਟੀਏ। ਕਈ ਪਾਣੀ 'ਚ ਜਲ ਪ੍ਰਵਾਹ ਕਰ ਦਿੰਦੇ ਨੇ, ਜਿਹਨੇ ਇਹ ਸੰਸਕਾਰ ਵੀ ਨਹੀਂ ਕਰਨਾ ਤੇ ਅਸੀਂ ਦਫਨਾਉਣਾ ਵੀ ਨਹੀਂ। ਇੱਕ ਭੀ ਫਿਰ ਹੱਸਣ ਪਾਹੇ। ਤੇ ਕਈ ਪਾਰਸੀ ਲੋਕ ਜਿਹੜੇ ਨੇ, ਉਹ ਜਿਹੜਾ ਖੂਹ ਆਦਿਕ ਦੇ ਵਿੱਚ ਲਮਕਾ ਦਿੰਦੇ ਨੇ, ਉਹ ਇੱਲਾਂ ਗਿਰਝਾਂ ਨੂੰ ਖਵਾ ਦਿੰਦੇ ਨੇ ਜੀਵ ਨੂੰ। ਇੱਕ ਭੀ ਫਿਰ ਹੱਸਣ ਪਾਹੇ, ਨਾਨਕ ਏਵ ਨ ਜਾਪਈ, ਕਿੱਥੇ ਜਾਏ ਸਮਾਏ। ਪਰ ਕਹਿੰਦੇ ਕੋਈ ਨਹੀਂ ਦੱਸ ਸਕਦਾ ਰੂਹਾਂ ਕਿੱਥੇ ਸਮਾ ਗਈਆਂ। ਕਦੇ ਅੱਜ ਤੱਕ ਕਿਸੇ ਦੇ ਪਰਿਵਾਰ ਦੇ ਮੈਂਬਰ ਨੇ ਆ ਕੇ ਦੱਸਿਆ ਜੀ ਮੈਂ ਇੱਥੇ ਹਾਂ? ਕਹਾਣੀਆਂ ਜਿੰਨੀਆਂ ਮਰਜ਼ੀ ਕੋਈ ਘੜ ਲਵੇ। ਹੁਣ ਗੁਰੂ ਨਾਨਕ ਦੇਵ ਨੇ ਕਹਿਤਾ, ਕਹਿੰਦੇ ਕੋਈ ਨਹੀਂ ਦੱਸ ਸਕਦਾ।
ਕਿੱਥੇ ਜਾਏ ਸਮਾਏ, ਕਿੱਥੇ ਸਮਾ ਜਾਂਦੇ ਨੇ ਜੀਵ, ਕਿੱਥੇ ਚਲੇ ਜਾਂਦੇ ਨੇ? ਜਨਮ ਤੋਂ ਲੈ ਕੇ ਮੌਤ ਤੱਕ ਦੇ ਵਿਚਲੇ ਸਮੇਂ ਨੂੰ ਪਤਾ ਕੀ ਕਿਹਾ ਜਾਂਦਾ ਜੀ? ਉਮਰ। ਵੇਖੋ, ਕਈ ਤੇ ਲਿਖ ਦਿੰਦੇ ਨੇ ਵੀ ਇੰਨੀ ਤਰੀਕ ਨੂੰ ਜਨਮ ਤੇ ਇੰਨੀ ਤਰੀਕ ਨੂੰ ਲੇਟ ਲਿਖ ਦਿੰਦੇ ਨੇ। ਜਨਮ ਤੋਂ ਲੈ ਕੇ ਮੌਤ ਤੱਕ ਦੇ ਵਿਚਲੇ ਸਮੇਂ ਨੂੰ ਉਮਰ ਕਿਹਾ ਜਾਂਦਾ ਆ। ਤੇ ਉਮਰ ਕਿਸ ਤਰ੍ਹਾਂ ਬਤੀਤ ਕਰਨੀ ਹੈ, ਗੁਰੂ ਗ੍ਰੰਥ ਸਾਹਿਬ ਜੀ ਨੇ ਫਿਰ ਦੱਸਣਾ ਕੀਤਾ, ਭਲਿਆ ਇਹ ਉਮਰ ਆਮ ਤੇ ਵੇਖੋ ਹੁਣੇ ਪੜ੍ਹਿਆ ਗਿਆ ਹੋਵੇਗਾ ਸ਼ਲੋਕ ਜਦੋਂ ਗੁਰੂ ਤੇਗ ਬਹਾਦਰ ਪਿਤਾ ਜੀ ਦੇ ਪੜ੍ਹੇ ਗਏ। ਆਮ ਆਪਾਂ ਇਹਨੂੰ ਤਿੰਨ ਅਵਸਥਾ 'ਚ ਕਹਿ ਦਿੰਦੇ ਹਾਂ, ਬਚਪਨ, ਜਵਾਨੀ ਤੇ ਬੁਢੇਪਾ। ਬਚਪਨ, ਜਵਾਨੀ ਤੇ ਬੁਢੇਪਾ। ਪਰ ਖਿਮਾ ਕਰਿਓ, ਇਹ ਵੀ ਸਾਰਿਆਂ ਨੂੰ ਨਸੀਬ ਨਹੀਂ ਹੁੰਦੀਆਂ ਤਿੰਨੇ ਅਵਸਥਾਵਾਂ। ਕਈ ਬੱਚੇ ਹੀ ਨਹੀਂ ਵੇਖੋ, ਜਵਾਨ ਹੀ ਨਹੀਂ ਹੋ ਪਾਉਂਦੇ। ਕਈ ਜਵਾਨ ਜਿਹੜੇ ਨੇ ਉਹ ਬੁਢੇਪੇ ਦੇ ਵਿੱਚ ਨਹੀਂ ਪਹੁੰਚਦੇ। ਜਵਾਨੀ ਤੇ ਮਿਲ ਜਾਂਦੀ ਹੈ, ਕਈ ਬੁਢੇਪੇ ਦੇ ਵਿੱਚ ਨਹੀਂ ਪਹੁੰਚਦੇ। ਪਰ ਦਾਤਾ ਜੀ ਨੇ ਕਹਿ ਦਿੱਤਾ, ਬਾਲ ਜਵਾਨੀ ਅਰ ਬਿਰਧ ਫੁਨ, ਤੀਨ ਅਵਸਥਾ ਜਾਣ, ਕਹੋ ਨਾਨਕ ਹਰ ਭਜਨ ਬਿਨ ਬਿਰਥਾ ਸਭ ਹੀ ਮਾਨ। ਕਹਿੰਦੇ ਜੇ ਭਲਿਆ ਪਰਮਾਤਮਾ ਦਾ ਨਾਮ ਹੀ ਨਹੀਂ ਜਪਿਆ, ਕੋਈ ਚੰਗਾ ਕਰਮ ਕੀਤਾ ਹੀ ਨਹੀਂ, ਇੱਥੇ ਆ ਕੇ ਤੇ ਬਚਪਨ ਵੀ ਵਿਅਰਥ ਚਲਾ ਗਿਆ, ਜਵਾਨੀ ਵੀ ਉਹਦੀ ਵਿਅਰਥ ਚਲੇ ਗਈ, ਬੁਢੇਪਾ ਵੀ ਉਹਦਾ ਵਿਅਰਥ ਚਲਾ ਗਿਆ, ਉਹਦਾ ਵਿਅਰਥ ਚਲਾ ਗਿਆ ਜੀ। ਤੇ ਭਗਤ ਕਬੀਰ ਸਾਹਿਬ ਜੀ ਪਤਾ ਕੀ ਕਹਿੰਦੇ ਨੇ? ਉਹ ਇਨਸਾਨ ਦੇ ਨਾਲ ਸਾਡੇ ਨਾਲ ਇੱਕ ਤੁਲਨਾ ਕਰਦੇ ਨੇ। ਕਹਿੰਦੇ ਜਿਹੜੇ ਮਨੁੱਖ ਨੇ ਜੀਂਦੇ ਜੀ ਕੋਈ ਚੰਗਾ ਕੰਮ ਹੀ ਨਹੀਂ ਕੀਤਾ, ਕਹਿੰਦੇ ਜਿਹੜੇ ਜੀਵ ਨੇ ਜੀਂਦੇ ਜੀ ਕੋਈ ਚੰਗਾ ਕਰਮ ਹੀ ਨਹੀਂ ਕੀਤਾ, ਕਹਿੰਦੇ ਇਹਦੇ ਨਾਲੋਂ ਪਸ਼ੂ ਚੰਗਾ ਜੇ। ਅਸੀਂ ਕਵਾਂਗੇ ਮਨੁੱਖ 84 ਲੱਖ ਜੂਨਾਂ ਦਾ ਸਰਦਾਰ, ਬਾਣੀ ਚ ਕਿਹਾ ਗਿਆ ਵੀ 84 ਲੱਖ ਜੋਨ ਉਪਾਈ, ਵੀ 84 ਲੱਖ ਜੂਨਾਂ ਦਾ ਤੂੰ ਸਰਦਾਰ ਹੈ। ਅਵਰ ਜੋਨ ਤੇਰੀ ਪਨਹਾਰੀ ਕਿਹਾ ਗਿਆ ਹੈ, ਇਸ ਧਰਤੀ ਮੈਂ ਤੇਰੀ ਸਿਕਦਾਰੀ ਕਿਹਾ ਗਿਆ ਆ। ਪਰ ਤੁਸੀਂ ਕਿਸ ਤਰ੍ਹਾਂ ਕਹਿ ਦਿੱਤਾ ਜੀ ਮਨੁੱਖ ਨੂੰ ਵਡਿਆਈਆਂ ਦੇ ਦਿੱਤੀਆਂ ਜੀ। ਭਗਤ ਕਬੀਰ ਸਾਹਿਬ ਜੀ ਕਹਿੰਦੇ, ਭਲਿਓ, ਜਿੰਦੇ ਜੀ ਪਸ਼ੂ ਨਿਕੰਮਾ ਜਿਹਾ ਘਾਹ ਖਾ ਕੇ ਵੀ ਅੰਮ੍ਰਿਤ ਵਰਗਾ ਦੁੱਧ ਦਿੰਦਾ, ਤੇ ਮਰਨ ਤੋਂ ਬਾਅਦ ਵੀ ਉਹਦਾ ਹੱਡ ਵੀ ਕੰਮ ਆਉਂਦੇ, ਉਹਦਾ ਚੰਮ ਵੀ ਕੰਮ ਆਉਂਦਾ, ਉਹਦਾ ਮਾਸ ਵੀ ਕੰਮ ਆਉਂਦਾ। ਅੱਜ ਖਿਮਾ ਕਰਿਓ, ਅੱਜ ਤੇ ਪਸ਼ੂਆਂ ਦਾ ਜਿਹੜਾ ਨਾ, ਅੱਜ ਜਿਹੜਾ ਉਹਨਾਂ ਦਾ ਮਾਸ ਵੀ ਵਿਕਦਾ ਜੀ, ਜਿਨ੍ਹਾਂ ਨੇ ਕੁੱਤੇ ਆਦਿਕ ਰੱਖੇ ਹੁੰਦੇ ਨੇ, ਉਹ ਜਾਂਦਾ ਹੈ ਜੀ। ਬੀਫ ਮਾਸ ਦੇ ਵਿੱਚ ਵੀ ਜਾਂਦਾ ਜੀ ਇਹੋ ਜਿਹੇ ਪਸ਼ੂਆਂ ਦਾ। ਤੇ ਬਾਣੀ ਦੇ ਵਿੱਚ ਬਚਨ ਆਉਂਦੇ ਨੇ, ਨਰੂ ਮਰੇ ਨਰ ਕਾਮ ਨਾ ਆਵੇ। ਕਹਿੰਦੇ ਜਿਸ ਮਨੁੱਖ ਦੇ ਅੰਦਰੋਂ ਇਨਸਾਨੀਅਤ ਨਾਮ ਦੀ ਜਿੰਦੇ ਜੀ ਚੀਜ਼ ਮੁੱਕ ਗਈ, ਉਹ ਮਨੁੱਖ ਕਿਸੇ ਕੰਮ ਦਾ ਨਹੀਂ। ਨਰੂ ਮਰੇ ਨਰ ਕਾਮ ਨਾ ਆਵੇ, ਪਸ਼ੂ ਮਰੇ ਦਸ ਕਾਜ ਸਵਾਰੇ। ਕਹਿੰਦੇ ਭਲਿਓ, ਪਸ਼ੂ ਤੇ ਮਰ ਕੇ ਵੀ ਵੇਖੋ ਕਾਰਜ ਸਵਾਰ ਜਾਂਦਾ। ਉਹ ਭਲਿਓ, ਜਿਹੜਾ ਮਨੁੱਖ ਜਿੰਦੇ ਜੀ ਕੋਈ ਚੰਗੇ ਕਰਮ ਹੀ ਨਹੀਂ ਕੀਤੇ ਉਹਨੇ, ਕਹਿੰਦੇ ਉਹਦਾ ਕੋਈ ਫਾਇਦਾ ਨਹੀਂ।
ਤੇ ਦਾਤਾ ਜੀ ਨੇ ਤਾਂ ਪਤਾ ਕੀ ਕਿਹਾ ਜੀ? ਕਹਿੰਦੇ ਕਰਤੂਤ ਪਸ਼ੂ ਕੀ, ਸੁਖਮਨੀ ਸਾਹਿਬ ਦੀ ਬਾਣੀ ਦੇ ਵਿੱਚ ਕਰਤੂਤ ਦਾ ਭਾਵ ਹੈ ਕੰਮ। ਕਹਿੰਦੇ ਕੰਮ ਇਹਦੇ ਪਸ਼ੂਆਂ ਵਰਗੇ ਨਿਕੰਮੇ ਮਨੁੱਖ ਦੇ। ਕਰਤੂਤ ਪਸ਼ੂ ਕੀ ਮਾਣਸ ਜਾਤ, ਕਹਿੰਦੇ ਮਿਲਿਆ ਮਨੁੱਖਾ ਜਨਮ ਹੈ, ਕੰਮ ਪਸ਼ੂਆਂ ਤੋਂ ਮਾੜੇ ਕਰਦਾ ਹੈ। ਤੇ ਭਗਤ ਕਬੀਰ ਸਾਹਿਬ ਨੇ ਤੇ ਇੱਥੋਂ ਤੱਕ ਕਹਿਤਾ, ਕਹਿੰਦੇ ਭਲਿਓ, ਜਿਹੜਾ ਮਾਲਕ ਨਾਲੋਂ ਟੁੱਟਾ ਪਿਆ ਜੇ, ਜਿਹੜਾ ਕੋਈ ਚੰਗੇ ਕਰਮ ਹੀ ਨਹੀਂ ਕਰਦਾ, ਜਿਹਨੇ ਸਮਾਜ 'ਚ ਕੋਈ ਚੰਗਾ ਕੋਈ ਯੋਗਦਾਨ ਹੀ ਨਹੀਂ ਪਾਇਆ, ਕਹਿੰਦੇ ਉਹਦੇ ਨਾਲੋਂ ਸੂਰ ਚੰਗਾ ਜੇ। ਸੂਰ ਵੇਖੋ, ਖਿਮਾ ਕਰਿਓ, ਗਵਾਲ ਮੰਡੀ ਨਾ ਜੀ ਕਿਤੇ, ਹੁਣ ਤੇ ਕੰਮ ਉੱਥੇ ਠੀਕ ਹੋ ਗਿਆ ਆ। ਉੱਥੇ ਪਹਿਲਾਂ ਬਾਹਰ ਹੀ ਜੰਗਲ ਪਾਣੀ ਜਾਂਦੇ ਸੀ ਸਾਰੇ ਹੀ। ਤੇ ਸੂਰ ਇੰਨੇ ਹੁੰਦੇ ਸੀ, ਮਿੰਟ 'ਚ ਉਹ ਜੰਗਲ ਪਾਣੀ ਜਿਹੜਾ ਇਨਸਾਨ ਕਰਕੇ ਜਾਂਦੇ ਸੀ, ਉਹ ਖਾ ਜਾਂਦੇ। ਤੇ ਉੱਥੇ ਲੋਕਾਂ ਨੇ ਕਹਿਣਾ ਜੇ ਸੂਰ ਨਾ ਹੋਵਣ ਤੇ ਇੱਥੇ ਤੇ ਪਤਾ ਨਹੀਂ ਕੀ ਹਾਲ ਹੋ ਜਾਵੇ। ਤੇ ਬਾਣੀ ਨੇ ਵੇਖੋ ਗੱਲ ਕਹਿਣਾ ਕੀਤੀ, ਕਹਿੰਦੇ ਭਲਿਓ, ਸੂਰ ਮਰ ਜਾਵੇਗਾ ਨਾ, ਜਿਹੜਾ ਨਗਰ ਦੀ ਗੰਦਗੀ ਖਾਂਦਾ, ਲੋਕ ਉਹਨੂੰ ਯਾਦ ਕਰ ਲੈਣਗੇ ਵੀ ਸੂਰ ਵੇਖੋ ਪਿੰਡ ਨੂੰ ਤੇ ਚੰਗਾ ਰੱਖਦਾ ਸੀ ਨਾ। ਕਬੀਰ ਸਾਕਤ ਤੇ ਸੂਕਰ ਭਲਾ, ਰਾਖੇ ਆਛਾ ਗਾਉ। ਕਹਿੰਦੇ ਸੂਰ ਚੰਗਾ ਜੇ, ਇਹੋ ਜਿਹੇ ਮਨੁੱਖ ਨਾਲੋਂ ਸੂਰ ਚੰਗਾ। ਉਹ ਸਾਕਤ ਬਪਰਾ ਮਰ ਗਿਆ, ਕੋਈ ਨਾ ਲੈਹੈ ਨਾਉ। ਕਹਿੰਦੇ ਵੇਖੋ, ਜਿਹਨੇ ਕੋਈ ਚੰਗਾ ਕੰਮ ਹੀ ਨਹੀਂ ਕੀਤਾ ਨਾ, ਖਿਮਾ ਕਰੇ, ਮੂੰਹ ਤੇ ਕੋਈ ਨਹੀਂ, ਪਰ ਕਹਿੰਦਾ ਵਿੱਚੋਂ ਹਰ ਕੋਈ ਕਹਿੰਦਾ, ਕਹਿੰਦੇ ਚੰਗਾ ਜੀ, ਲੱਥਾ ਗਲੋਂ ਇਹ। ਉਹ ਸਾਕਤ ਬਪਰਾ ਮਰ ਗਿਆ, ਕੋਈ ਨਾ ਲੈਹੈ ਨਾਉ, ਕਹਿੰਦੇ ਉਹਦਾ ਨਾਂ ਕੋਈ ਨਹੀਂ ਲੈਂਦਾ ਜੀ। ਉਹ ਸੂਰ ਨੂੰ ਕੋਈ ਯਾਦ ਕਰ ਲਵੇਗਾ, ਇਹੋ ਜਿਹੇ ਮਨੁੱਖ ਨੂੰ ਯਾਦ ਕੋਈ ਨਹੀਂ ਕਰਦਾ। ਤੇ ਬਿਲਕੁਲ ਜੀ, ਇਹ ਘਾਟਾਂ ਤੇ ਨਹੀਂ ਕਦੀ ਵੀ ਪੂਰੀਆਂ ਹੋ ਸਕਦੀਆਂ, ਜਿਹੜੀਆਂ ਇਹ ਪਰਿਵਾਰ ਦੇ ਨਾਲ ਇਹ ਜਿਹੜਾ ਭਾਣਾ ਵਾਪਰਿਆ ਨਾ, ਇਹ ਘਾਟ ਤੇ ਨਹੀਂ ਕਦੀ ਪੂਰੀ ਹੋ ਸਕਦੀ। ਮੈਂ ਤੇ ਉਦਣ ਵੀ ਇਹਨਾਂ ਬੱਚਿਆਂ ਨੂੰ, ਵੀਰਾਂ ਨੂੰ ਕਹਿੰਦਾ ਪਿਆ ਸਾਂ, ਮੈਂ ਕਿਹਾ ਹੁਣ ਤੁਸੀਂ ਆਪਣੀ ਮਾਂ ਦੇ ਵਿੱਚੋਂ ਪਿਤਾ ਨੂੰ ਦੇਖਿਓ, ਇਹਨਾਂ ਦੀ ਸੇਵਾ ਕਰਿਓ, ਯਤਨ ਕਰਿਓ ਵੀ ਜਿਹੜਾ ਕਿਤੇ ਆਪਣੇ ਆਪ ਨੂੰ ਮੈਂ ਚੇਂਜ ਕਰਿਓ। ਅਸੀਂ ਆਪਣੇ ਬੋਲਣ ਨੂੰ ਚੇਂਜ ਕਰਨਾ ਨਾ ਵੀ ਨਹੀਂ, ਹੁਣ ਯਤਨ ਕਰੀਏ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਕੋਈ ਠੇਸ ਨਾ ਪਹੁੰਚੇ। ਕਿਉਂਕਿ ਖਿਮਾ ਕਰਿਓ, ਐਵੇਂ ਥੋੜਾ ਬਾਬਾ ਫਰੀਦ ਜੀ ਨੇ ਕਹਿ ਦਿੱਤਾ, ਕਹਿੰਦਾ ਫਰੀਦਾ ਕਿੱਥੇ ਤੈਂਡੇ ਮਾਪਿਆਂ ਜਿੰਨੀ ਤੂੰ ਜਣਿਆ ਏ। ਕਿੱਥੇ ਗਏ ਤੇਰੇ ਮਾਤਾ ਪਿਤਾ ਜਿਨ੍ਹਾਂ ਨੇ ਜਨਮ ਦਿੱਤਾ ਸੀ? ਮੈਂ ਤਾਂ ਬੜੀ ਵਾਰ ਬੇਨਤੀ ਕਰਦਾ ਨਾ, ਜਿਹੜੇ ਰਹਿ ਗਏ ਆ ਨਾ ਜੀ ਸਾਡੇ ਕੋਲ, ਭਾਵੇਂ ਪਿਤਾ ਰਹਿ ਗਏ ਨੇ, ਚਾਹੇ ਮਾਤਾ ਜੀ ਰਹਿ ਗਏ ਨੇ, ਜ਼ਰੂਰ ਉਹਨਾਂ ਦੀ ਸੇਵਾ ਕਰ ਲਈਏ ਜੀ, ਰੱਜ ਕੇ, ਵਾਪਸ ਨਹੀਂ ਆਉਂਦੇ। ਤੇ ਖਿਮਾ ਕਰਿਓ, ਜਿੰਦੇ ਜੀ ਮੈਂ ਤੇ ਇੱਕ ਗੱਲ ਹੋਰ ਕਰਦਾ ਨਾ, ਆਪਣੇ ਜਿੰਦੇ ਜੀ ਪਰਿਵਾਰ ਦੇ ਵਿੱਚ ਬੈਠਿਆ ਕਰੀਏ, ਆਪਣੇ ਮਾਤਾ ਪਿਤਾ ਨਾਲ ਗੱਲਾਂ ਕਰਿਆ ਕਰੀਏ। ਅੱਜ ਜਿੰਨਾ ਮਰਜ਼ੀ ਕੋਈ ਕਹਿ ਦੇਵੇ ਵੀ ਆਹ ਤਸਵੀਰ ਚੋਂ ਆ ਕੇ ਬਾਹਰ ਨਿਕਲ ਬਾਪੂ, ਤੇਰੀ ਮੈਂ ਸੇਵਾ ਕਰਾਂ, ਤੁਹਾਡੇ ਨਾਲ ਗੱਲਾਂ ਕਰਾਂ, ਕਿੰਨਾ ਟਾਈਮ ਚਾਹੀਦਾ ਹੈ? ਖਿਮਾ ਕਰਿਓ, ਹੁਣ ਨਹੀਂ ਜੀ ਤਸਵੀਰਾਂ ਚੋਂ ਕਿਸੇ ਨੇ ਨਿਕਲਣਾ। ਮੈਂ ਤਾਂ ਆਪਣੇ ਮਾਤਾ ਜੀ ਦੇ ਭੋਗ ਦੇ ਉੱਤੇ ਵੀ ਖੁਦ ਕਥਾ ਕਰਕੇ ਕਹਿਤਾ ਸੀ, ਮੈਂ ਤਸਵੀਰਾਂ ਚੋਂ ਬਾਹਰ ਨਿਕਲ ਕੇ ਕਿਸੇ ਨੇ ਨਹੀਂ ਆਉਣਾ।
ਤਸਵੀਰਾਂ ਵਿੱਚੋਂ ਬਾਹਰ ਕਿਸੇ ਨੇ ਨਹੀਂ ਬਾਅਦ ਦੇ ਵਿੱਚ ਆਉਣਾ। ਇਹ ਜਿੰਦਿਆਂ ਜੀ ਦਾ ਧਰਮ ਹੈ। ਜਿੰਦਿਆਂ ਜੀ ਆਪਣੇ ਮਾਤਾ ਪਿਤਾ ਦੀ ਸੇਵਾ ਕਰੀਏ ਜੀ, ਜਿੰਦਿਆਂ ਜੀ ਉਹਨਾਂ ਨੂੰ ਪੁੱਛਣਾ ਕਰੀਏ। ਮਰਨ ਤੋਂ ਬਾਅਦ ਤੇ ਖਿਮਾ ਕਰੋ, ਸਾਡੇ ਵਰਗਿਆਂ ਨੂੰ ਬੁਲਾ ਕੇ ਜਿੰਨੇ ਮਰਜ਼ੀ ਕੋਈ ਪ੍ਰਸ਼ਾਦੇ ਛਕਾ ਦਵੇ, ਜਿੰਨੇ ਮਰਜ਼ੀ ਕੋਈ ਸ਼ਰਾਧ ਕਰਾ ਲਵੇ। ਉਹ ਗੁਰਬਾਣੀ ਨੇ ਕਹਿਤਾ, ਜੀਵਤ ਪਿੱਤਰ ਨਾ ਮਾਨੇ ਕੋਊ, ਮੂਏ ਸਰਾਧ ਕਰਾਈ। ਕਹਿੰਦੇ ਜਿੰਦਿਆਂ ਪਿੱਤਰਾਂ ਨੂੰ ਪੁੱਛਿਆ ਨਹੀਂ ਤੇ ਮਰਨ ਤੋਂ ਬਾਅਦ ਸਰਾਧ ਹੁਣ ਕਿੱਥੇ ਪਹੁੰਚਣਾ। ਗੁਰੂ ਨਾਨਕ ਪਿਤਾ ਜੀ ਜਦੋਂ ਹਰਿਦੁਆਰ ਗਏ ਸੀ ਨਾ, ਤੇ ਉਦੋਂ ਵੇਖੋ ਆਪਾਂ ਨੂੰ ਸਾਖੀ ਸਾਰਿਆਂ ਨੂੰ ਯਾਦ ਹੈ ਜੀ, ਪਰ ਆਪਾਂ ਸਮਝਣਾ ਆ। ਹਰਿਦੁਆਰ ਗੁਰੂ ਨਾਨਕ ਪਿਤਾ ਜੀ ਗਏ ਤੇ ਸਾਰੇ ਚੜ੍ਹਦੇ ਨੂੰ ਪਾਣੀ ਦਿੰਦੇ ਪਏ ਸੀ। ਤੇ ਗੁਰੂ ਨਾਨਕ ਪਿਤਾ ਜੀ ਨੇ ਪੁੱਛਿਆ ਵੀ ਕੀ ਕਰਦੇ ਪਏ ਜੇ? ਕਹਿੰਦੇ ਜਿਹੜੇ ਸਾਡੇ ਵੱਡੇ ਵਡੇਰੇ ਪਿੱਤਰ, ਜਿਹੜੇ ਵੱਡੇ ਵਡੇਰੇ ਹੁੰਦੇ ਉਹਨਾਂ ਨੂੰ ਪਿੱਤਰ ਕਹਿੰਦੇ ਨੇ, ਜਿਹੜੇ ਮਰ ਚੁੱਕੇ ਹੁੰਦੇ ਨੇ। ਕਹਿੰਦੇ ਜਿਹੜੇ ਸਾਡੇ ਵੱਡੇ ਵਡੇਰੇ ਸਾਡੇ ਤੋਂ ਦੂਰ ਜਾ ਚੁੱਕੇ ਨੇ, ਉਹਨਾਂ ਨੂੰ ਪਾਣੀ ਦਿੰਦੇ ਪਏ ਆ। ਪੁੱਛਿਆ ਗੁਰੂ ਨਾਨਕ ਦੇਵ ਜੀ ਕਿੰਨੇ ਕੁ ਦੂਰ? ਕਹਿੰਦੇ ਜੀ ਲੱਖਾਂ ਯੋਜਨ ਦੂਰ, ਪਤਾ ਹੀ ਨਹੀਂ ਕਿੱਥੇ ਕੁ ਚਲੇ ਗਏ ਜੀ, ਉਹਨਾਂ ਨੂੰ ਪਾਣੀ ਦਿੰਦੇ ਪਏ ਆ। ਤੇ ਗੁਰੂ ਨਾਨਕ ਦੇਵ ਜੀ ਜੇ ਕਹਿੰਦੇ ਨਾ ਨਹੀਂ ਪਹੁੰਚਣਾ, ਉਹਨਾਂ ਨੇ ਕਹਿਣਾ ਇਹ ਨਾਸਤਿਕ ਹੈ, ਗੁਰੂ ਨਾਨਕ ਨਾਸਤਿਕ ਹੈ। ਤੇ ਗੁਰੂ ਨਾਨਕ ਦੇਵ ਜੀ ਨੇ ਪੁੱਛਿਆ ਕਿੰਨੇ ਕੁ ਦੂਰ? ਕਹਿੰਦੇ ਲੱਖਾਂ ਯੋਜਨ ਦੂਰ। ਕਹਿੰਦੇ ਪਹੁੰਚ ਜਾਂਦਾ? ਕਹਿੰਦੇ ਪਹੁੰਚ ਜਾਂਦਾ ਜੀ। ਤੇ ਗੁਰੂ ਨਾਨਕ ਦੇਵ ਜੀ ਨੇ ਲਹਿੰਦੇ ਨੂੰ ਮੂੰਹ ਕਰਕੇ ਪਾਣੀ ਐਂ ਝੱਟਣਾ ਸ਼ੁਰੂ ਕਰ ਦਿੱਤਾ। ਤੇ ਸਾਰੇ ਕਹਿੰਦੇ ਬਾਬਾ ਨਾਨਕ ਕੀ ਕਰਦਾ ਪਿਆ, ਲੋਕ ਚੜ੍ਹਦੇ ਨੂੰ ਪਾਣੀ ਦਿੰਦੇ, ਤੂੰ ਲਹਿੰਦੇ ਨੂੰ ਪਾਣੀ ਦਿੰਦਾ ਪਿਆ। ਕਹਿੰਦੇ ਮੇਰੀ ਨਾ ਸੁਲਤਾਨਪੁਰ ਲੋਧੀ ਦੇ ਵਿੱਚ ਜ਼ਮੀਨ ਸੁੱਕਦੀ ਪਈ, ਖੇਤ ਸੁੱਕਦੇ ਪਏ ਆ, ਇੱਥੋਂ 300 ਕੁ ਮੀਲ ਦੀ ਦੂਰੀ ਤੇ ਹੈ, ਮੈਂ ਖੇਤਾਂ ਨੂੰ ਪਾਣੀ ਦਿੰਦਾ ਪਿਆ। ਉਹ ਕਹਿੰਦੇ ਬਾਬਾ ਨਾਨਕ ਜਿਹੜੀਆਂ ਬੁੱਕਾਂ ਭਰ ਭਰ ਡੋਲਦਾ ਪਿਆ ਤੇ ਇੱਥੇ ਡੁੱਲੀ ਜਾਂਦਾ, ਉੱਥੇ ਪਹੁੰਚ ਹੀ ਨਹੀਂ ਸਕਦਾ। ਕਹਿੰਦੇ ਮੇਰਾ 300 ਮੀਲ ਦੀ ਦੂਰੀ ਤੇ ਨਹੀਂ ਪਹੁੰਚ ਸਕਦਾ, ਤੁਹਾਡਾ ਲੱਖਾਂ ਯੋਜਨ ਮੀਲ ਦੂਰ ਕਿੱਥੇ ਪਹੁੰਚ ਜੂ। ਸਮਝਾਇਆ ਵੀ ਭਲਿਓ ਜਿੰਦਿਆਂ ਜੀ ਆਪਣੇ ਬਜ਼ੁਰਗਾਂ ਦੀ ਸੇਵਾ ਕਰੀਏ, ਜਿੰਦਿਆਂ ਜੀ ਬਜ਼ੁਰਗਾਂ ਨੂੰ ਪਾਣੀ ਪਿਆਈਏ, ਜੇ ਪਾਣੀ ਮੰਗਦੇ ਨੇ, ਪ੍ਰਸ਼ਾਦਾ ਮੰਗਦੇ ਨੇ। ਤੇ ਮਰਨ ਤੋਂ ਬਾਅਦ ਖਿਮਾ ਕਰਿਓ, ਸਾਡੇ ਵਰਗਿਆਂ ਨੂੰ ਜਿੰਨਾ ਮਰਜ਼ੀ ਛਕਾ ਲਓ, ਨਹੀਂ ਪਹੁੰਚਣਾ। ਇਹਨੂੰ ਬਾਣੀ ਨੇ ਵੇਖੋ ਸਪਸ਼ਟ ਕਰਕੇ ਕਹਿ ਦਿੱਤਾ। ਖਿਮਾ ਕਰਿਓ, ਆ ਮਗਰੋਂ ਤੇ ਅਸੀਂ, ਮੈਂ ਬੜੀ ਵਾਰ ਬੇਨਤੀ ਕਰਦਾ ਨਾ, ਮਗਰੋਂ ਕੁਝ ਨਹੀਂ ਪਹੁੰਚਦਾ ਜੀ। ਅਸੀਂ ਤੇ ਖਿਮਾ ਕਰਿਓ, ਪਤਾ ਕੀ ਕਰਨਾ ਜੀ ਮਗਰੋਂ? ਮਗਰੋਂ ਤੇ ਰਜਾ ਤੇ ਉਹਦੀ ਭਾਣੇ ਦੇ ਵਿੱਚ ਰਹਿਣਾ ਜੀ। ਖਿਮਾ ਕਰਿਓ, ਜਿੰਨਾ ਮਰਜ਼ੀ ਰੋ ਕੇ ਦੇਖ ਲਈਏ ਜੀ, ਜੇ ਇੰਨੇ ਦਿਨਾਂ ਦਾ ਜਿਨ੍ਹਾਂ ਦੇ ਪਰਿਵਾਰ ਦਾ ਮੈਂਬਰ ਜਾਂਦਾ, ਕੋਈ ਨਾ ਕੋਈ ਅੰਦਰੋਂ ਵੈਰਾਗ ਤੇ ਉਪਜਦਾ ਹੀ ਹੈ ਨਾ। ਵਾਪਸ ਆਏ ਜੀ। ਹੁਣੇ ਸੱਦ ਬਾਣੀ ਪੜ੍ਹੀ ਗਈ ਹੋਈ ਹੋਵੇਗੀ ਜਦੋਂ ਭੋਗ ਪਏ ਜੀ। ਸੱਦ ਬਾਣੀ ਦੇ ਵਿੱਚ ਪਤਾ ਕੀ ਇਹਦਾ ਅਰਥ ਹੈ ਜੀ? ਅਕਾਲ ਪੁਰਖ ਦੇ ਵੱਲੋਂ ਆਇਆ ਹੋਇਆ ਮੌਤ ਰੂਪੀ ਸੱਦਾ। ਗੁਰੂ ਅਮਰਦਾਸ ਜੀ ਦੀ ਉਹ ਬਾਣੀ ਹੈ, ਉਹਨਾਂ ਦੇ ਪੜਪੋਤੇ ਆਪਣੇ ਬਾਬਾ ਸੁੰਦਰ ਜੀ ਦੇ ਪਾਸੋਂ ਲਿਖਵਾਈ। ਤੇ ਉਹਦੇ ਵਿੱਚ ਪਤਾ ਕੀ ਲਿਖਿਆ ਜੀ, ਮਗਰੋਂ ਕੀ ਕਰਨਾ ਆ? ਕਹਿੰਦੇ ਮਤ ਮੈਂ ਪਿੱਛੇ ਕੋਈ ਰੋਵਸੀ, ਸੋ ਮੈਂ ਮੂਲ ਨਾ ਭਾਇਆ। ਕਹਿੰਦੇ ਮਗਰੋਂ ਰੋਇਓ ਧੋਇਓ ਕੁਝ ਨਾ, ਕਿਉਂਕਿ ਕੁਝ ਨਹੀਂ ਹੋਣਾ ਹੁਣ।
ਕੁਝ ਨਹੀਂ ਹੋਣਾ। ਹੁਣ ਆਮ ਅਸੀਂ ਬੜੀ ਵਾਰ, ਕਈ ਵਾਰ ਕਹਿ ਦਿੰਦੇ ਹਾਂ, ਨਹੀਂ ਕਿਤੇ ਡਾਕਟਰ ਕੋਲ ਲੈ ਜਾਂਦੇ ਨਾ ਕਿਤੇ, ਤੇ ਇਹ ਗੱਲ ਨਹੀਂ ਸੀ ਬਣਨੀ। ਖਿਮਾ ਕਰਿਓ, ਹਸਪਤਾਲਾਂ ਦੇ ਵਿੱਚ ਵੀ ਪਤਾ ਨਹੀਂ ਲੱਖਾਂ ਦੁਨੀਆ ਮਰਦੀ ਜੀ, ਉਹ ਡਾਕਟਰਾਂ ਦੇ ਪਾਸ ਵੀ ਲੈ ਜਾਂਦੇ ਨੇ। ਗੁਰਬਾਣੀ ਨੇ ਸਪਸ਼ਟ ਕਰਕੇ ਕਹਿ ਦਿੱਤਾ, ਕਹਿੰਦੇ ਭਲਿਓ, ਅਣਘਾਲੇ ਸਭ ਦਿਵਸ ਸਾਸ, ਨ ਬਢਨ ਘਟਨ ਤਿਲ ਸਾਰ। ਕਹਿੰਦੇ ਇੱਕ ਸਵਾਸ ਵਧਣਾ ਨਹੀਂ ਤੇ ਇੱਕ ਘਟਣਾ ਨਹੀਂ। ਜਿੱਥੇ ਸਾਡਾ ਅੰਤਲਾ ਸਮਾਂ ਲਿਖਿਆ ਨਾ ਜੀ, ਉੱਥੇ ਹੀ ਹੋਣਾ ਹੈ ਪੂਰਾ। ਉਹ ਕੋਈ ਵੇਖੋ, ਬਾਣੀ ਨੇ ਤੇ ਇੱਥੋਂ ਤੱਕ ਵੀ ਕਹਿਤਾ, ਕਹਿੰਦੇ ਭਲਿਓ, ਕਬੀਰ ਵੈਦ ਕਹੇ ਹੋਹੀ ਭਲਾ, ਦਾਰੂ ਮੇਰੇ ਵਸ, ਇਹ ਤੋ ਵਸਤ ਗੋਪਾਲ ਕੀ, ਜਬ ਭਾਵੇ ਲੈ ਖਸ। ਕਹਿੰਦੇ ਇਹ ਤੇ ਭਲਿਓ ਰੱਬ ਦੀਆਂ ਦਿੱਤੀਆਂ ਦਾਤਾਂ ਨੇ, ਜਿੰਨਾ ਤੱਕ ਉਹਨੇ ਸਰੀਰ ਦੇ ਅੰਦਰ ਰੱਖਣਾ ਨਾ, ਓਨਾ ਚਿਰ ਤੱਕ ਹੀ ਰਹਿਣਾ ਹੈ। ਖਿਮਾ ਕਰਿਓ, ਕੋਈ ਸਵਰਗ ਨਹੀਂ, ਕੋਈ ਨਰਕ ਨਹੀਂ। ਗੁਰਬਾਣੀ ਨਹੀਂ ਮੰਨਦੀ ਇਸ ਗੱਲ ਨੂੰ। ਅਸੀਂ ਕਹਿ ਦਿੰਦੇ ਹਾਂ, ਉਹ ਸਵਰਗਾਂ 'ਚ ਗਿਆ ਜੀ, ਉਹ ਨਰਕਾਂ 'ਚ ਚਲੇ ਗਿਆ ਜੀ। ਤੇ ਬੜਿਆਂ ਨੂੰ ਕਿਹਾ ਵੀ ਜਾਂਦਾ ਜੀ, ਤੁਸੀਂ ਜਿਹੜਾ ਜੀ ਉਹ ਸਵਰਗ ਤੁਹਾਨੂੰ ਮਿਲੇਗਾ, ਆਜੋ ਸਾਡੇ ਧਰਮ ਵਾਲੇ ਬੰਨੇ। ਪਰ ਗੁਰਬਾਣੀ ਪਤਾ ਕੀ ਕਹਿੰਦੇ? ਕਹਿੰਦੇ ਕਵਨ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋਊ ਰਾਧੇ। ਕਹਿੰਦੇ ਭਲਿਓ ਕੋਈ ਸਵਰਗ ਨਰਕ ਨਹੀਂ ਜੇ, ਜੀਂਦਿਆਂ ਜੀ ਬਜ਼ੁਰਗਾਂ ਦੀ ਸੇਵਾ ਕਰੀਏ, ਇਹ ਤੋਂ ਵੱਡਾ ਸਵਰਗ ਕੋਈ ਨਹੀਂ। ਜੀਂਦਿਆਂ ਜੀ ਪਰਿਵਾਰਾਂ ਦੇ ਵਿੱਚ ਇਤਫਾਕ ਹੋਵੇ ਸਾਡੇ, ਮਾਲਕ ਦੇ ਨਾਲ ਜੁੜਨਾ ਕਰੀਏ, ਆਹ ਸਵਰਗ ਜੇ। ਜਿਹੜੇ ਘਰ ਦੇ ਵਿੱਚ ਆਪਸ ਵਿੱਚ ਨਹੀਂ ਬਣਦੀ, ਇਹਦੇ ਤੋਂ ਵੱਡਾ ਨਰਕ ਕਿਹੜਾ ਜੀ? ਗੁਰਬਾਣੀ ਕਹਿੰਦੇ ਭਲਿਓ ਕੋਈ ਸਵਰਗ ਨਰਕ ਨਹੀਂ ਜੇ, ਆਹ ਜੇ ਜੀਂਦਿਆਂ ਜੀ ਦਾ ਧਰਮ ਜੇ, ਜਿਹੜੀ ਸਾਨੂੰ ਉਮਰ ਮਿਲੀ ਏ ਉਹਨੂੰ ਸਫਲਿਆਂ ਕਰੀਏ, ਉਹਨੂੰ ਸਫਲਿਆਂ ਕਰੀਏ ਤੇ ਯਤਨ ਕਰੀਏ ਜੀ, ਮਗਰੋਂ ਆਪਾਂ ਉਹਦੇ ਭਾਣੇ, ਉਹਦੀ ਰਜ਼ਾ ਦੇ ਵਿੱਚ ਆਈਏ। ਹਾਂ, ਇੱਕ ਅਰਦਾਸ ਹੁਣੇ ਕੀਤੀ ਜਾਣੀ, ਭਾਈ ਸਾਹਿਬ ਜੀ ਨੇ ਕਰਨੀ ਹੈ ਜੀ। ਜੇ ਅਸੀਂ ਕਹੀਏ ਕਿਸੇ ਮਨੁੱਖ ਦੇ ਅੰਦਰ ਔਗਣ ਹੈ ਹੀ ਕੋਈ ਨਹੀਂ, ਉਹ ਬੰਦੇ ਦੇ ਅੰਦਰ ਔਗਣ ਕੋਈ ਨਹੀਂ, ਗਲਤ ਕਹਿੰਦਾ ਪਿਆ ਜੀ। ਔਗਣ ਹੈਗੇ ਨੇ, ਸਾਰਿਆਂ ਦੇ ਅੰਦਰ ਹੀ ਔਗਣ ਨੇ। ਇੱਥੇ ਤਾਂ ਹਰਿਮੰਦਰ ਸਾਹਿਬ ਰੋਜ਼ਾਨਾ ਸਵਈਆ ਪੜ੍ਹਿਆ ਜਾਂਦਾ, ਹਮ ਅਵਗੁਣ ਭਰੇ ਏਕ ਗੁਣ ਨਹੀਂ। ਭੱਟ ਸਾਹਿਬਾਨਾਂ ਦੀ ਬਾਣੀ ਹੈ, ਉਹ ਕਹਿੰਦੇ ਸਾਡੇ ਅੰਦਰ ਵਾਹਿਗੁਰੂ ਜੀ ਗੁਣ ਹੈ ਹੀ ਕੋਈ ਨਹੀਂ, ਔਗਣ ਬੜੇ ਜੇ। ਹੁਣ ਆਪਾਂ ਅਰਦਾਸ ਕਰਨੀ ਹੈ ਜੀ ਸਾਰਿਆਂ ਨੇ ਭਾਈ ਸਾਹਿਬ ਜੀ ਦੇ ਨਿਮਿਤ। ਜਿਸ ਤਰ੍ਹਾਂ ਵੇਖੋ ਕੋਈ ਮਿੱਟੀ ਦੀ ਕੰਧ ਹੋਵੇ ਨਾ, ਉਹਨੂੰ ਜਿੰਨਾ ਮਰਜ਼ੀ ਪਾਣੀ ਲਾ ਲਾ ਕੇ ਕਹੀਏ ਜਿਹਨੂੰ ਮੈਂ ਸਾਫ਼ ਕਰ ਦੇਣਾ, ਮਿੱਟੀ ਨਿਕਲੀ ਆਉਣੀ ਹੈ, ਮਿੱਟੀ ਨਿਕਲੀ ਆਉਣੀ ਹੈ। ਤੇ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਉਸ ਪਰਮਾਤਮਾ ਅੱਗੇ ਅਰਦਾਸ ਕਰਿਓ ਵੀ ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ, ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ। ਜਿਸ ਤਰ੍ਹਾਂ ਮਿੱਟੀ ਦੀ ਕੰਧ ਨੂੰ ਧੋਈਏ ਤੇ ਮਿੱਟੀ ਨਿਕਲਣੀ ਨਿਕਲਣੀ ਹੈ। ਹੇ ਵਾਹਿਗੁਰੂ ਜੀ, ਭਾਈ ਸਾਹਿਬ ਜੀ ਸੰਸਾਰਕ ਯਾਤਰਾ ਕਰਦੇ ਹੋਇਆਂ ਗਲਤੀਆਂ ਔਗਣ ਹੋ ਗਏ ਹੋਵਣਗੇ, ਅਸੀਂ ਤਾਂ ਉਸ ਮਿੱਟੀ ਦੇ ਵਾਂਗ ਆ ਸਾਰੇ ਜੀ।
ਅੱਜ ਅਸੀਂ ਇਹਨਾਂ ਦੇ ਨਿਮਿਤ ਅਰਦਾਸ ਕਰਾਂਗੇ, ਕੱਲ੍ਹ ਨੂੰ ਸਾਡੇ ਨਿਮਿਤ ਵੀ ਕੋਈ ਅਰਦਾਸ ਕਰੇਗਾ ਜੀ। ਵੀ ਮਾਲਕ ਜੀ ਕਿਰਪਾ ਕਰਿਓ, ਗਲਤੀਆਂ ਔਗਣਾਂ ਨੂੰ ਨਾ ਚਿਤਾਰਿਓ, ਆਪਣੇ ਚਰਨਾਂ 'ਚ ਸਦੀਵੀ ਨਿਵਾਸ ਬਖਸ਼ਿਸ਼ ਕਰਿਓ ਤੇ ਪਰਿਵਾਰ ਨੂੰ ਤੇ ਸਕੇ ਸੰਬੰਧੀਆਂ ਨੂੰ ਭਾਣਾ ਮੰਨਣ ਦਾ ਬਲ ਬੁੱਧੀ ਬਖਸ਼ਿਸ਼ ਕਰਿਓ। ਤੇ ਨਾਲ ਹੀ ਅਸੀਂ ਅਰਦਾਸ ਕਰੀਏ, ਆਓ ਸਾਰੇ ਮਗਰ ਇੱਕ ਵਾਰੀ ਬੋਲਿਓ ਤੇ ਸਮਾਪਤੀ ਹੈ ਜੀ। ਦੇਹੋ ਸੱਜਣ ਅਸੀਸੜੀਆਂ,
ਦੇਹੋ ਸੱਜਣ ਅਸੀਸੜੀਆਂ,
ਜਿਉ ਹੋਵੇ ਸਾਹਿਬ ਸਿਉ ਮੇਲ। ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੇ ਸਾਹਿਬ ਸਿਉ ਮੇਲ। ਹੇ ਵਾਹਿਗੁਰੂ ਜੀ, ਵਿਛੜੇ ਜੀਵ ਨੂੰ ਅਸੀਂ ਅਸੀਸਾਂ ਦਿੰਦੇ ਹਾਂ ਜੀ, ਕਿਰਪਾ ਕਰੋ ਦਾਤਾ, ਇਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਿਸ਼ ਕਰਿਓ। ਭਾਈ ਸਾਹਿਬ, ਭਾਈ ਅਜੀਤ ਸਿੰਘ ਜੀ ਨੂੰ ਜੀ, ਸਰਬੱਤ ਪਰਿਵਾਰ ਦੇ ਸਿਰ ਤੇ ਮਿਹਰ ਭਰੇ, ਬਖਸ਼ਿਸ਼ ਭਰੇ ਹੱਥ ਰੱਖਿਓ ਜੀ। ਸਾਨੂੰ ਵੀ ਮਾਲਕ ਸਭ ਨੂੰ ਸੁਮੱਤ ਸੋਝੀ ਬਖਸ਼ਿਸ਼ ਕਰਨ ਜੀ, ਆਪਣੇ ਚਰਨਾਂ ਕਮਲਾਂ ਨਾਲ ਜੋੜ ਕੇ ਰੱਖਣ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੇ ਲਈ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।